ਸੋ ਅੱਗੇ ਵਧਦੇ ਹਾਂ, ਨਗਰ ਕੌਂਸਲ ਚੋਣਾਂ ਤੋਂ ਪਹਿਲਾਂ ਨਾਭਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਉਦੋਂ ਵੱਡਾ ਝਟਕਾ ਲੱਗਾ, ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਅਤੇ ਸਾਬਕਾ ਕੌਮੀ ਮੀਤ ਪ੍ਰਧਾਨ ਯਾਦਵਿੰਦਰ ਸਿੰਘ ਯਾਦੂ ਆਪਣੇ ਤਿੰਨ ਸੌ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦੇ ਵਿੱਚ ਨਾਭਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੀ ਅਗਵਾਈ ਦੇ ਵਿੱਚ ਸ਼ਾਮਿਲ ਹੋ ਗਏ। ਇਸ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਯਾਦਵਿੰਦਰ ਸਿੰਘ ਯਾਦੂ ਨੂੰ ਸਿਰੋਪਾ ਦੇ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ। ਇਹਨਾਂ ਦੇ ਆਉਣ ਦੇ ਨਾਲ ਪਾਰਟੀ ਨੂੰ ਵੱਡਾ ਬਲ ਮਿਲਿਆ ਤੇ ਵਿਸ਼ਵਾਸ ਦਿਵਾਇਆ ਕਿ ਉਹਨਾਂ ਨੂੰ ਪਾਰਟੀ ਦੇ ਵਿੱਚ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ।
ਨੇੜਤਾ ਰਹੀ ਹੈ। ਅੱਜ ਆਪਣੇ ਤਿੰਨ ਸੌ ਸਾਥੀਆਂ ਦੇ ਨਾਲ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਮੈਂ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਕਹਿਣਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਮਾਣ ਸਤਿਕਾਰ ਆਮ ਆਦਮੀ ਪਾਰਟੀ ਦੇ ਵਿੱਚ ਪੂਰਾ ਹੋਏਗਾ ਔਰ ਬਣਦੀਆਂ ਜ਼ਿੰਮੇਵਾਰੀਆਂ ਵੀ ਦਿੱਤੀਆਂ ਜਾਣਗੀਆਂ। ਤੇ ਮੇਰੇ ਵੱਲੋਂ ਜਿੰਨੇ ਵੀ ਸਾਰੇ ਇਹਨਾਂ ਦੇ ਨਾਲ ਸਾਰੇ ਸਾਥੀ ਸ਼ਾਮਲ ਹੋਏ ਆ, ਅਕਾਲੀ ਦਲ ਛੱਡ ਕੇ ਆਏ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਦੇਖੋ, ਨਾਭਾ ਹਲਕੇ ਦੀ ਵੀ ਗੱਲ ਕਰੀਏ, ਜਿਵੇਂ ਹੁਣ ਭਾਦਸੋਂ ਚ ਇਲੈਕਸ਼ਨ ਆ, ਉੱਥੇ ਵੀ ਅਕਾਲੀ ਦਲ ਨਾਮ ਮਾਤਰ ਹੈ ਜੀ ਔਰ ਸਾਰੇ ਕਿਤੇ ਅਕਾਲੀ ਦਲ ਜਿਹੜਾ ਜੀ ਬਹੁਤ ਬੈਕਫੁੱਟ ਤੇ ਚਲੇ ਗਿਆ। ਨਾਭਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ। ਤਿੰਨ ਸੌ ਦੇ ਆਸ-ਪਾਸ ਜਿਹੜੇ ਟਕਸਾਲੀ ਵਰਕਰ ਹੈ, ਜਿਵੇਂ ਜਾਦੂ ਜੀ ਬਹੁਤ ਪੁਰਾਣੇ ਵਰਕਰ ਹੈ, ਹਾਈ ਕਮਾਂਡ ਦੇ ਨਾਲ ਬਹੁਤ ਨੇੜਤਾ ਰਹੀ ਹੈ, ਬੜੀ ਮਿਹਨਤ, ਇਕੱਠ ਕਰਨਾ, ਹਰ ਇੱਕ ਰੈਲੀ ਤੇ ਰੈਲੀ ਤੇ ਜਾਣਾ, ਉਹ ਸਾਰਾ ਇਹੀ ਭਰਾ ਕਰਦੇ ਸੀਗੇ। ਅੱਜ ਇਹ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਆ ਤੇ ਇਹਨਾਂ ਨੂੰ ਮੈਂ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਔਰ ਮੈਂ ਬਤੌਰ ਐਮਐਲਏ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਔਰ ਇਹਨਾਂ ਦਾ ਪੂਰਾ ਮਾਣ ਸਤਿਕਾਰ ਆਮ ਆਦਮੀ ਪਾਰਟੀ ਦੇ ਵਿੱਚ ਹੋਏਗਾ।
ਓਮ ਪ੍ਰਕਾਸ਼ ਚੌਟਾਲਾ ਸਾਬਕਾ ਸੀਐਮ ਹਰਿਆਣਾ।
ਜੀ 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 ਬੜੇ ਪੁਰਾਣੇ ਆਗੂ ਸੀਗੇ ਜੀ, ਪਰ ਕਿਸੇ ਦਾ ਵੀ ਤੁਰ ਜਾਣਾ ਬਹੁਤ ਦੁਖਦਾਈ ਹੁੰਦਾ ਜੀ। ਬਹੁਤ ਮੈਂ ਦੁੱਖ ਪ੍ਰਗਟ ਕਰਦਾ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਪਾਰਟੀ ਅਲੱਗ-ਅਲੱਗ ਹੋ ਸਕਦੀ ਹੈ, ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਹੈ, ਪਰ ਪ੍ਰਮਾਤਮਾ ਨੇ ਸਾਨੂੰ ਐਜ ਇਨਸਾਨੀ ਜੀਵਨ ਸਾਨੂੰ ਜਿਹੜਾ ਜੀ ਸਾਰਿਆਂ ਨੂੰ ਬਰਾਬਰ ਦਿੱਤਾ ਹੈ ਤੇ ਉਹਨਾਂ ਦਾ ਚੌਟਾਲਾ ਸਾਹਿਬ ਦਾ ਇਸ ਦੁਨੀਆ ਤੋਂ ਤੁਰ ਜਾਣਾ ਬਹੁਤ ਦੁਖਦਾਈ ਹੈ।
ਚੌਟਾਲਾ
ਜਗਜੀਤ ਸਿੰਘ ਡੱਲੇਵਾਲ ਦਾ ਅੱਜ ਮਰਨ ਵਤਨ ਪੱਚੀਵੇਂ ਦਿਨ 'ਚ ਸਟਾਰਟ ਹੋ ਗਿਆ ਤੇ ਕਿਵੇਂ ਦੇਖਦੇ ਹੋ ਉਹਨਾਂ ਦੀ ਤਬੀਅਤ ਜਿਹੜੀ ਆ ਦਿਨ ਪਰ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ?
ਚੌਵੀ ਚੌਵੀ
ਦੇਖੋ, ਮੇਰੀ ਭਾਵਨਾ ਤਾਂ ਡੱਲੇਵਾਲ ਸਾਹਿਬ ਨਾਲ ਜੁੜੀ ਹੋਈ ਹੈ ਜੀ। ਮੈਂ ਤਾਂ ਸ਼ੁਰੂ ਤੋਂ ਹੀ ਕਿਸਾਨ ਸਮਰਥਕ ਰਿਹਾ, ਮਜ਼ਦੂਰ ਦਾ ਮੈਂ ਪੁੱਤ ਹਾਂ ਜੀ। ਤੇ ਕੇਂਦਰ ਨੂੰ ਕਿਤੇ ਨਾ ਕਿਤੇ ਇਸ ਚੀਜ਼ ਤੇ ਵਿਚਾਰ ਕਰਨਾ ਚਾਹੀਦਾ ਕਿ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਉਹ ਮੰਨਣੀਆਂ ਚਾਹੀਦੀਆਂ ਨੇ। ਸਾਡੇ ਬਜ਼ੁਰਗ ਨੇ ਡੱਲੇ ਸਾਹਿਬ, ਔਰ ਡੱਲੇ ਸਾਹਿਬ ਅਗਰ ਅੱਜ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਤਾਂ ਇਹ ਬਹੁਤ ਬੜਾ ਬੜਾ ਪੀੜਤ ਹੈ ਜੀ। ਇਹ ਬਹੁਤ ਦੁੱਖ ਹੁੰਦਾ ਇਸ ਗੱਲ ਦਾ, ਕਿਤੇ ਨਾ ਕਿਤੇ ਅੱਖਾਂ ਦੇ ਵਿੱਚ ਪਾਣੀ ਵੀ ਆ ਜਾਂਦਾ। ਬੜਾ ਅਫਸੋਸ ਹੈ ਇਸ ਗੱਲ ਦਾ ਕਿ ਕੇਂਦਰ ਕਿਉਂ ਨਹੀਂ ਸੁਣ ਰਹੀ। ਕੇਂਦਰ ਨੂੰ ਮੰਗਾਂ ਜਿਹੜੀਆਂ ਨੇ ਮੰਨ ਕੇ ਇਹ ਇਹ ਜਿਹੜੇ ਡੱਲੇਵਾਲ ਸਾਹਿਬ ਦਾ ਵਰਤ ਜਿਹੜਾ ਉਹ ਤੁੜਵਾਉਣਾ ਚਾਹੀਦਾ। ਔਰ ਮੈਂ ਬਤੌਰ ਐਮਐਲਏ ਮੇਰਾ ਇੱਕ ਸੌ ਇੱਕ ਪਰਸੈਂਟ ਸਮਰਥਨ ਜਿਹੜਾ ਜੀ ਡੱਲੇਵਾਲ ਸਾਹਿਬ ਨੂੰ ਹੈ।
ਅਮਿਤ ਸ਼ਾਹ ਦਾ ਜਿਹੜਾ ਬਿਆਨ ਹੈ ਡਾਕਟਰ ਅੰਬੇਦਕਰ ਨੂੰ ਲੈ ਕੇ, ਕਿੱਦਾਂ ਦੇਖਦੇ ਹੋ ਜਿਹੜਾ ਹੈਗਾ ਉਹ?
ਦੇਖੋ, ਭੀਮ ਰਾਓ ਅੰਬੇਦਕਰ ਸਾਹਿਬ ਉਹ ਇਨਸਾਨ ਨੇ ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ ਜੀ, ਔਰ ਉਹਨਾਂ ਬਾਰੇ ਕੋਈ ਗਲਤ ਬੋਲਣਾ ਬਹੁਤ ਮਾੜੀ ਗੱਲ ਹੈ ਜੀ, ਕਿਉਂਕਿ ਉਹ ਕਾਨੂੰਨ ਬਣਾਉਣ ਵਾਲੇ, ਸੰਵਿਧਾਨ ਬਣਾਉਣ ਵਾਲੇ ਨੇ, ਜਿਨ੍ਹਾਂ ਨੂੰ ਅਹ, ਜਿਹੜਾ ਹਿੰਦੁਸਤਾਨ ਦਾ ਹਰੇਕ ਨਾਗਰਿਕ ਜਿਹੜਾ ਉਹਨਾਂ ਦਾ ਸਤਿਕਾਰ ਕਰਦਾ ਤੇ ਉਹਨਾਂ ਦੇ ਸਤਿਕਾਰ ਦੇ ਵਿੱਚ ਵੈਸੇ ਹੀ ਸਿਰ ਝੁਕਦਾ ਜੀ। ਉਹਨਾਂ ਬਾਰੇ ਕੋਈ ਵੀ ਇੱਦਾਂ ਦੀ ਸ਼ਬਦਾਵਲੀ ਜਾਂ ਇੱਦਾਂ ਦਾ ਕੋਈ ਬੋਲਣਾ ਮੇਰੇ ਹਿਸਾਬ ਨਾਲ ਠੀਕ ਨਹੀਂ ਹੈ।
ਮਾਨ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸੇਵਾ ਮੁਕਤ ਕਰਤਾ, ਕਿਵੇਂ ਦੇਖਦੇ ਹੋ ਜੋ ਅਕਾਲੀ ਦਲ 'ਚ ਵਿਵਾਦ ਚੱਲ ਰਿਹਾ?
ਤਾਂ ਲੱਗਦਾ ਕਿ ਮਾਫੀ।
ਅਹ, ਬਿਲਕੁਲ ਅ, ਅ, ਤੁਹਾਡੀ ਗੱਲ ਠੀਕ ਹੈ ਕਿ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਔਰ ਸੇਵਾ ਮੁਕਤ ਹੋਣ ਤੋਂ ਬਾਅਦ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਆ ਔਰ ਕਿਤੇ ਨਾ ਕਿਤੇ ਬਹੁਤ ਗੰਭੀਰ ਮਸਲਾ ਹੈ ਜੀ ਔਰ ਬਹੁਤ ਗੰਭੀਰ ਮਸਲਾ। ਇਹਦੇ ਵਿੱਚ ਅ, ਸਿੰਘ ਸਾਹਿਬ ਦਾ ਪਹਿਲਾਂ ਦਾ ਰੋਲ ਔਰ ਹੁਣ ਦਾ ਰੋਲ ਔਰ ਜੋ ਵੀ ਚੱਲਿਆ ਆ ਰਿਹਾ ਜੀ, ਸਿੱਖੀਜ਼ਮ ਲਈ ਇਹ ਠੀਕ ਨਹੀਂ। ਮੈਂ ਤਾਂ ਇਹ ਗੱਲ ਕਹੂੰਗਾ ਕਿ ਸਿੱਖੀਜ਼ਮ ਲਈ ਇਹ ਠੀਕ ਨਹੀਂ, ਆਪਣੀ ਕੌਮ ਲਈ ਇਹ ਗੱਲ ਠੀਕ ਨਹੀਂ। ਕਿਤੇ ਨਾ ਕਿਤੇ ਸਭ ਨੂੰ ਇਕੱਠੇ ਹੋ ਕੇ ਚੱਲਣ ਦੀ ਜ਼ਰੂਰਤ ਹੈ ਜੀ।
ਨਹੀਂ, ਕੌਮ ਦਾ ਨੁਕਸਾਨ ਨਹੀਂ ਹੋ ਰਿਹਾ ਆਪਸੀ ਅਕਾਲੀ ਦਲ ਦੇ ਵਿਵਾਦ ਕਰਕੇ?
ਬਿਲਕੁਲ ਨੁਕਸਾਨ ਹੋ ਰਿਹਾ ਜੀ, ਬਿਲਕੁਲ ਨੁਕਸਾਨ ਹੋ ਰਿਹਾ। ਕਿਉਂ ਨਹੀਂ ਕੌਮ ਦਾ ਨੁਕਸਾਨ ਹੋ ਰਿਹਾ ਜੀ? ਜਿਨ੍ਹਾਂ ਦੀ ਭਾਵਨਾ ਜੁੜੀ ਹੋਈ ਹੈ, ਜਿਨ੍ਹਾਂ ਨੇ ਲੰਮਾ ਸਮਾਂ ਵੋਟਾਂ ਪਾ ਕੇ ਅਕਾਲੀ ਦਲ ਨੂੰ ਮੌਕਾ ਦਿੱਤਾ ਹੈ, ਬਾਦਲ ਸਾਹਿਬ ਨੂੰ ਪੰਜ ਵਾਰ ਚੀਫ ਮਿਨਿਸਟਰ ਬਣਾਇਆ, ਅਲੱਗ-ਅਲੱਗ ਹੋਰਾਂ ਨੂੰ ਵੀ ਮੁੱਖ ਮੰਤਰੀ ਬਣਾਇਆ, ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚ।